ਇਸ ਮਸਲੇ ਦੇ ਉੱਤੇ ਤੁਸੀਂ ਹੁਣੀ ਕਿਉਂ ਇੰਨਾ ਤਿੱਖਾ ਸਟੈਂਡ ਲਿਆ, ਜਦੋਂ ਕਿ ਇਹ ਤੋਂ 10-15 ਸਾਲਾਂ ਦਾ ਮਸਲਾ ਚੱਲਿਆ ਆ ਰਿਹਾ?
ਗੁਰੂ ਪਿਆਰੇ ਖਾਲਸਾ, ਤੁਹਾਨੂੰ ਪਤਾ ਨਹੀਂਗਾ, ਜਦੋਂ ਦਾ ਇਹ Nanakshahi Calendar ਦੇ ਜਦੋਂ ਵਿਵਾਦ, ਮੈਂ ਉਦੋਂ ਦਾ ਪਰ ਅੱਜ ਤੱਕ ਕੀਤਾ।
ਜਦੋਂ ਅਮੈਂਡਮੈਂਟ ਹੋਈ ਸੀ ਉਦੋਂ ਤੁਸੀਂ ਉਸ ਤਰ੍ਹਾਂ ਦਾ ਸਖਤ ਸਟੈਂਡ ਨਹੀਂ ਲਿਆ ਜਿਸ ਤਰ੍ਹਾਂ ਹੁਣ ਲੈ ਰਹੇ ਹੋ।
ਉਦੋਂ ਤਾਂ ਇਹ ਅਮੈਂਡਮੈਂਟ ਕਰ ਰਹੀ ਸੀ, ਇਹ ਗੁਰਪੁਰਬ ਕੇਸ ਸੀ। ਗੁਰਪੁਰਬ ਤਾਂ ਆਪਾਂ ਵੀ ਮਹੀਨੇ ਮਹੀਨੇ ਮਜਾਈ ਨੇ ਗੁਰਪੁਰਬ, ਫਰਜ਼ ਕਰੋ ਕਿ ਦਸਵੇਂ ਪਾਤਸ਼ਾਹ ਗੁਰਪੁਰਬ ਹੈ, ਅਸੀਂ ਅੱਜ ਮਨਾ ਲਿਆ, ਪ੍ਰਕਾਸ਼ ਸਮਰਪਿਤ ਹੋਰ ਮਨਾ ਲਿਆ, ਗੁਰਪੁਰਬ ਦਾ ਰੋਲ ਸੀ ਉਦੋਂ। ਉਦੋਂ ਗੁਰਪੁਰਬ ਕਹਿੰਦੇ, ਗੁਰਪੁਰਬ ਮੈਂ ਕਰ ਲਓ, ਠੀਕ ਹੈ, ਚਲ ਕੋਈ ਗੁਰਪੁਰਬ ਜਦੋਂ ਮਰਜ਼ੀ ਕਰ ਲੈ। ਹੁਣ ਤਾਂ ਬਿਕਰਮੀ ਲਾਗੂ ਕਰਨ ਲੱਗੇ।
ਜੇ ਉਦੋਂ ਤੋਂ ਤੁਸੀਂ ਇੰਨਾ ਤਿੱਖਾ ਵਿਰੋਧ ਕਰ ਰਹੇ ਹੋ ਤਾਂ ਤੁਹਾਨੂੰ ਹੁਣ ਪਦ ਤੋਂ ਕਿਉਂ ਹਟਾਇਆ ਗਿਆ, ਉਦੋਂ ਕਿਉਂ ਨਹੀਂ ਹਟਾਇਆ?
ਉਦੋਂ ਇਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਹਟਾਇਆ ਗਿਆ। ਜਦੋਂ ਹੁਣ ਮੈਂ ਤਾਂ ਤਿੱਖਾ ਵਿਰੋਧ ਕੀਤਾ ਵੀ ਮੈਂ ਬਿਕਰਮੀ ਨੂੰ ਮੰਨਣਾ ਨਹੀਂ ਹੈਗਾ, ਤੇ ਉਹਨਾਂ ਨੇ ਉਹਨਾਂ ਦੀ ਮਰਜ਼ੀ, ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਹਟਾਇਆ ਗਿਆ, ਕੀ ਉਹਨਾਂ ਦੀ ਮਜਬੂਰੀ ਹੈ ਜਿਹੜਾ ਹਟਾਉਣ ਦੀ, ਕਿਉਂ ਹਟਾ ਰਹੇ ਨੇ, ਉਹ ਤਾਂ ਉਹਨੂੰ ਪਤਾ।
ਤੁਹਾਨੂੰ ਕੀ ਲੱਗਦਾ ਕੌਣ ਜ਼ਿੰਮੇਵਾਰ ਹੈਗਾ ਤੁਹਾਨੂੰ, ਜੇ ਅਗਰ ਤੁਸੀਂ ਇੱਕੋ ਬੰਦੇ ਨੂੰ ਮੰਨਣਾ ਹੋਵੇ ਇਸ ਗੱਲ ਦੇ ਪਿੱਛੇ ਕਿ ਤੁਹਾਨੂੰ ਪਦ ਤੋਂ ਹਟਾਇਆ ਗਿਆ?
ਹਟਾਇਆ ਤਾਂ RSS ਦਾ ਏਜੰਡਾ ਹੈ, ਉਹਨਾਂ ਨੇ ਸਰਕਾਰ ਨੂੰ, ਸਰਕਾਰ ਨੇ ਅਗਾਂਹ ਲਾਗੂ ਕਰਤਾ।